ਬਿਲਕੁਲ ਕਿਉਂਕਿ ਤੁਹਾਨੂੰ ਪਤਾ ਹੀ ਹੈ ਸੰਗਰੂਰ ਵਾਲੇ ਮੈਡੀਕਲ ਕਾਲਜ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਤੇ ਆਦਰਵਾਇਜ਼ ਹੁਣ ਤੱਕ ਕੰਪਲੀਟ ਹੋ ਕੇ ਸੁਨਾਸਟਰ ਵੀ ਹੋ ਜਾਣਾ ਉਹਦਾ ਅਸੀਂ ਹੁਣ ਉਸੇ ਮਸਤੂਆਂ ਨਾਲ ਦੇ ਪ੍ਰੈਸਰ ਨਾਲ ਵੀ ਗੱਲ ਹੋਈ ਹੈ ਉਹਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਲਾਨ ਕਰਕੇ ਸਰ ਸੈਨ ਸਿੰਘ ਸਾਹਿਬ ਜਿਹੜੇ ਸੀਐਮ ਨੇ ਹਰਿਆਣਾ ਦੇ ਉਹਨਾਂ ਨੇ ਇਸ ਵਾਰ ਇਹਨਾਂ ਤੇ ਸਵਾਲ ਖੜੀ ਕੀਤੇ ਨੇ ਪਾਣੀ ਦੀ ਮੰਗ ਕਰ ਰਹੇ ਨੇ ਉਹ ਕਹਿੰਦੇ ਵੀ ਦੇਖੋ ਇਹ ਤਾਂ ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ ਬਤੌਰ ਮੁੱਖ ਮੰਤਰੀ ਜੀ ਉਹ ਖੱਤਰ ਸਾਹਿਬ ਜੀ ਤੇ ਅਸੀਂ ਇਹ ਤਾਂ ਇਹ ਕਿਹਾ ਹੋਇਆ ਤੇ ਜਦੋਂ ਸਾਡੇ ਕੋਲੇ ਕੁਝ ਪਾਣੀ ਹੈ ਹੀ ਨਹੀਂ ਅਸੀਂ ਕਿੱਥੋਂ ਦੇ ਦਿਆਂ ਅਦਰਵਾਈਜ਼ ਅਸੀਂ ਤਾਂ ਪਾਈਪ ਲਾਈਨਾਂ ਦੇ ਬਾਰਿ ਸੰਸਤਾਂ ਹਰੇਕ ਨੂੰ ਪਾਣੀ ਪਿਉਣ ਵਾਲੇ ਅਸੀਂ ਸਾਡੇ ਕੋਲੇ ਆਪਣੇ ਕੋਈ ਹੈ ਨਹੀਂ ਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਇਹ 체ਤਨ ਦਿਨ ਤੋਂ ਪੰਜਾਬ ਉੱਤਲਵਾੜੇ ਨੰਗਲ ਸਾਰੇ ਪਾਸੇ ਗਏ ਹੋਏ ਅਸੀਂ ਉਹਨਾਂ ਨੂੰ ਵੀ ਕਿਹਾ ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਿਹੜੀ ਟ੍ਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ ਹੁਣ ਕੁਝ ਹੋਰ ਹੈ ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ ਅਸੀਂ ਆਪਣਾ ਪੱਖ ਰੱਖਦੇ ਹਾਂ ਸਾਡੀ ਵਜਿਨੂ ਕੈਬਨਿਟ ਮੰਤਰੀ ਦੇ ਘਰੇ ਜਾਣਾ ਤਾਂ ਕੀ ਪੈਣਾ ਚਾਹੁੰਦਾ ਬੜਾ ਮੰਦਪਾ ਘਟਨਾ ਵਾਪਰੀ ਜੀ ਐਸਐਸ ਦੇ ਵਿੱਚ ਉਹ ਮੁੰਡਾ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਇਹ ਡਿਊਟੀ ਦੌਰਾਨ ਜਿਹੜਾ ਪੰਜਾਬ ਪੁਸਤਮਲਾ ਜੋਂ ਕੁਸ਼ੀਦ ਹੁੰਦਾ ਤਾਂ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ HDFC ਵੱਲੋਂ ਬੈਂਕ ਵੱਲੋਂ ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਆ ਉਹ HDFC ਦੇ ਥਰੂ ਆਉਂਦੀ ਹੈ ਸੋ ਅੱਜ ਨੂੰ ਸਰਕਾਰ ਵੱਲੋਂ ਕਰੋੜ ਰੁਪਏ ਦਾ ਜਿਹੜਾ HDFC ਵਾਲਾ ਪਹਿਲਾਂ ਮਿਲ ਗਿਆ ਨਾ ਤੇ ਅੱਜ ਵੀ ਨਾਲ ਸਰਕਾਰ ਵਾਲਾ ਜਿਹੜਾ 1 ਕਰੋੜ ਰੁਪਏ ਉਹ ਅਸੀਂ ਉਹਨੂੰ ਦੇਖ ਕੇ ਜਾਵਾਂਗੇ ਇਹਦੇ ਨਾਲ ਦੇਖੋ ਜਾਨ ਤਾਂ ਵਾਪਸ ਨਹੀਂ ਆ ਸਕਦੀ ਜਾਨ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ ਪਰ ਇਹ ਜਦੋਂ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹ ਉਹਨੂੰ ਬਾਅਦ ਚ ਰੋਣਾ ਨਹੀਂ ਪੈਂਦਾ ੱੱਕੀ ਨਹੀਂ ਖਾਣੇ ਪੈਂਦੇ। ਸੋ ਅਸੀਂ ਇਹ ਮੈਨ ਕਰਿਆ ਕਰਦੇ। ਸਰ ਯੂਐਸਏ ਤੋਂ ਬੱਚੇ ਬਾਪ ਸਾਰੇ ਨਹੀਂ ਪਰ ਫਿਰ ਵੀ ਇਲੀਗਲ ਸੈਂਟਰ ਚੱਲ ਰਹੇ ਨੇ ਸੂਰੂਚੇ ਚੱਲਦਾ ਜੀ ਵਰਕ ਪਰਮਿਟ ਦੀ ਪਰਮਿਸ਼ਨ ਨਹੀਂ ਮਿਲਦੀ ਨਹੀਂ ਸੈਂਟਰ ਤੋਂ ਮਿਲਦੀ ਹੈ। ਅਸੀਂ ਜਿਹੜਾ ਸਾਰਾ ਸਾਰਾ ਰਿਕਾਰਡ ਉਹਨਾਂ ਤੋਂ ਪਤਾ ਕਰ ਰਹੇ ਹਾਂ ਜਿਹੜੇ ਮੁੰਡੇ ਆਉਂਦੇ ਨੇ ਕਿ ਤੁਸੀਂ ਕਿਹੜੇ ਰੂਟ ਦੇ ਥਰੂ ਕੀਨੇ ਤੁਹਾਨੂੰ ਭੇਜਿਆ ਸੀ। ਅਸੀਂ 2 ਐਫ ਆਈ ਆਰ ਵੀ ਕੀਤੀਆਂ ਨੇ ਅੰਮ੍ਰਿਤਾਲੇ ਦੇ ਕ੍ਰੈਂਟਾਂ ਤੇ ਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਮੈਂ ਅਸੀਂ ਬੁਲਾ ਕੇ ਇੱਕ ਜਗ੍ਹਾ ਤੇ ਉਹਨਾਂ ਨੂੰ ਵੀ ਅਸੀਂ ਹੌਸਲਾ ਦੇਣਾ ਕੋਈ ਗੱਲ ਨਹੀਂ ਤੁਸੀਂ ਬਤਨ ਨੂੰ ਛੱਡ ਕੇ ਚਲੇ ਗਏ ਕੋਈ ਮਜਬੂਰੀ ਰਹੀ ਹੋਵੇ ਕਿ ਤੁਸੀਂ ਡਿਪਰੈਸ਼ਨ ਚ ਜਾ ਕੇ ਨਿਰਾਸ਼ ਨਾ ਹੋਣਾ ਉਹਨਾਂ ਕੋਈ ਆਪਰਚੂਨਿਟੀ ਐ ਤੇ ਜੁੜ ਮਿਲੂਗੀ ਬਹੁਤ ਸਾਰੇ ਇਹੋ ਜਿਹੇ ਮੁੰਡੇ ਨੇ ਜਿਹੜੇ ਉਧਰੋਂ ਵਾਪਸ ਆਏ ਨੇ ਤੇ ਉਧਰ ਕੰਮ ਕਰਕੇ ਕਾਮਯਾਬ ਹੋਏ ਉਹਨਾਂ ਨਾਲ ਵੀ ਉਹਨਾਂ ਨੂੰ ਮਲਾਵਾਂਗੇ ਤਾਂ ਕਿ ਉਹਨਾਂ ਨੂੰ ਹੌਸਲਾ ਹੋ ਜਾਈਏ ਕਿ ਸਖਰੂ ਹਜੇ ਵੀ ਸੈਂਟਰ ਚੱਲ ਰਿਹਾ ਹੈ ਜੀ ਪਰਚਾ ਵੀ ਦਰਜ ਹੋ ਗਿਆ ਫਿਰ ਵੀ ਚੱਲੀ ਜਾਂਦੀ ਹੈ ਸੈਂਟਰ ਕੋਈ ਗੱਲ ਨਹੀਂ ਕੋਈ ਗੱਲ ਅਸੀਂ ਥੋੜਾ ਜਿਹਾ ਕਿਉਂਕਿ ਇਨਕੁਆਰੀ ਕਰਨੀ ਹੁੰਦੀ ਟਾਈਮ ਲੱਗ ਜਾਂਦਾ ਪੱਕੇ ਪੈਰੀ ਖੜਾ ਸਰ ਵਿਦੇਸ਼ਾਂ ਦੇ ਵਿੱਚ ਕਈ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਆਣੇ ਚਾਹੁੰਦੇ ਨੇ ਉਹ ਪੀਆਰ ਹੋ ਚੁੱਕੇ ਨੇ ਪਰ ਜੋਬ ਛੱਡ ਕੇ ਗਏ ਸੀ ਉਹ ਕਹਿੰਦੇ ਵੀ ਕੋਈ ਰਸਤਾ ਹੈ ਸਰਕਾਰ ਕੋਲ ਵੀ ਅਸੀਂ ਦੇਖੋ ਕੱਲ ਵੀ ਅਸੀਂ ਪਰਸਨ ਨਿਯੁਕਤੀ ਪੱਤਰ ਵੰਡੇ ਸੀ ਤਾਂ ਇੱਕ ਆਸਬਨ ਵਾਈਫ ਜਿਹੜੇ ਬਿਨੀਫੈਕ ਡੇਢ ਸਾਲ ਰਹਿ ਕੇ ਇੱਥੇ ਸਿਸਟਮ ਪ੍ਰੋਫੈਸਰ ਦੀ ਨੌਕਰੀ ਮਿਲ ਗਈ ਉਹ ਬਿਨੀਫੈਕ ਰਹਿ ਕੇ ਕੈਨੇਡਾ ਵਾਪਸ ਆ ਗਏ ਤੇ ਹੁਣ ਇੱਥੇ ਨੌਕਰੀ ਕਰਨਗੇ ਤੇ ਉਹਨਾਂ ਨੇ ਜੋਬ ਛੱਡ ਕੇ ਗਈ ਸੀ ਜੀ ਉਹ ਕਹਿੰਦੇ ਸਾਨੂੰ ਜੋਬ ਮਿਲ ਜੂਗੀ ਜੇ ਅਸੀਂ 6 ਸਾਲ ਹੋ ਗਏ ਅਸੀਂ ਕੀ ਕੀ ਉਹਦੇ ਉਹਦੀ ਪੀਆਰ ਦੀ ਕੀ ਪਾਲਸੀ ਹੈ ਸਰ ਪੋਜ਼ਿਟਿਵ ਰਿਸਪੌਂਸ ਆ ਰਿਹਾ ਸਰ ਸਾਡੀ ਵਰਤਾਸਤਾ ਕਹਿੰਦੇ ਸਾਡੇ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੇ ਪਰ ਅਸੀਂ ਵਿਦੇਸ਼ਾਂ ਤੱਕ ਇਹ ਗੱਲ ਜਿ ਕੋਈ ਹੋਰ ਆ ਜਿਹੜੀਆਂ ਡਿਪਾਰਟਮੈਂਟਾਂ ਵਰਗੀਆਂ ਜਿਹੜੀਆਂ ਦਿੱਕਤਾਂ ਨਾਲ ਉਹਨਾਂ ਸਾਹਮਣੇ ਕਰਨਾ ਪੈਂਦਾ ਤਾਲੀਵਾਲ ਨੇ ਮੰਤਰੀ ਸੀਰੀਓ ਹਟਾ ਦਿੱਤੇ ਬੀਜੇਪੀ ਸਵਾਲ ਖੜੀ ਕਰਦੀ ਐ ਵੀ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀ ਨਾ ਨਾਮ ਬਦਲੇ ਸੀ ਡਿਪਾਰਟਮੈਂਟ ਦਾ ਪਹਿਲਾਂ ਨਹੀਂ ਸੀ ਨਾਮ ਬਦਲੇ ਉਹਦਾ ਜਿਹੜਾ ਡਿਪਾਰਟਮੈਂਟ ਹੈ ਪੂਰਾ ਡਿਪਾਰਟਮੈਂਟ ਇਕ ਮਿੰਟ ਜਿਹੜੀ ਕਾਰਵਾਈ ਹੋ ਰਹੀ ਹੈ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੇ ਪਰਛਾਤ ਕਰ ਰਹੇ ਉਹਨਾਂ ਤੇ ਵੀ ਕਾਰਗ੍ਰੱਗ ਤੇ ਪਰਛਾਤ ਇਹਦੇ ਤੇ ਤਾਂ ਜ਼ੀਰੋ ਬਲ ਰਹੇ ਸਾਂ ਜੀ ਤੇ ਪੁਲਿਸ ਨੂੰ ਅਸੀਂ ਕਾਉਂਟੇਬਲ ਬਣਾਇਆ ਕਿ ਜਿਹੜਾ ਕੋਈ ਜਿੱਥੇ ਕਿਤੇ ਵੀ ਕੋਈ ਨਸ਼ਾ ਵਕੰਡੀਆਂ ਸਾਨੂੰ ਖਬਰ ਆਉਣਗੇ ਉਹ ਪੁਲਿਸ ਵਾਲ ਉੱਥੇ ਜਿਹੜਾ ਚਾਹੇ ਐਸਐਸਪੀ ਹੈ ਚਾਹੇ ਡੀਐਸਪੀ ਹੈ ਜਾਂ ਐਸਐਚਓ ਸਾਰੇ ਜ਼ਿੰਮੇਵਾਰ ਹੋਣਗੇ ਉਹਨਾਂ ਨੂੰ ਕਾਉਂਟੇਬਲ ਬਣਾਇਆ ਜਾਊਗਾ ਤੇ ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਸਾਨੂੰ 1 ਮਹੀਨੇ ਬਾਅਦ ਰਿਪੋਰਟ ਦਿਓ ਕੀ ਐਕਸ਼ਨ ਹੋਇਆ ਕਿੰਨਾ ਕਿੰਨੇ ਬੰਦੇ ਫੜੇ ਕਿੰਨਾ ਘਟਿਆ ਪਿੰਡਾਂ ਵਾਲੇ ਨਾਲ ਮਿਲ ਕੇ ਚੱਲੂ ਕਿ ਇਹ ਸੋਸ਼ਲ ਪ੍ਰੋਬਲਮ ਹੈ ਪਿੰਡਾਂ ਵਾਲੇ ਨੂੰ ਲੋਕਾਂ ਨੂੰ ਪਤਾ ਹੁੰਦਾ ਕੌਣ ਕਿੱਥੇ ਵੇਚਦਾ ਕਿੱਥੇ ਖੜ ਕੇ ਮੁੰਡੇ ਨਸ਼ਾ ਕਰਦੇ ਨੇ ਕੌਣ ਆਉਂਦਾ ਵੇਚਣ ਉਹਨੂੰ ਨਸ਼ਾ ਦੇ ਸੋ ਅਸੀਂ ਇਹੋ ਸੋਸ਼ਲ ਮਹਿੰਮ ਬਣਾ ਕੇ ਪੂਰਾ ਪੰਚਾਇਤਾਂ ਨਾਲ ਵੀ ਤੇ ਨੌਜਵਾਨ ਕਲੱਬਾਂ ਨਾਲ ਨਾਲ ਮਿਲ ਜੀ ਤੁਹਾਨੂੰ ਮਿਲਣਾ ਸੀ ਕੀ ਕਹਿਣਾ ਚਾਹੋਗੇ ਉਹ ਕਦੇ ਵੀ ਮਿਲਦੇ ਗਏ ਬੁੱਟੂ ਤਾਂ ਫਿਰ ਜੇ ਲੈ ਇਹ ਤੋ ਤੋ ਅਗਲੇ ਵੀ ਬੁੱਟੂ ਜੀ ਦੀ ਗੱਲ ਕਰਦੇ ਹਾਂ ਪਿਛਲੇ ਵੀ ਬੁੱਟੂ ਜੀ ਪਰ ਮੈਂ ਇਹਨੂੰ ਦੱਸਣਾ ਚਾਹਣਾ ਇਹ ਜਿੱਦਤੀ ਮਰਜੀ ਹੋ ਜਾ ਲੋਕ ਤੁਹਾਨੂੰ ਉਸ ਘਰ ਚ ਦੁਬਾਰਾ ਨਹੀਂ ਬਾੜਦੇ ਕਿਉਂਕਿ ਉਹ ਇੱਕ ਵਾਰੀ ਉਸ ਘਰ ਚ ਰਹਿ ਚੁੱਕੇ ਨੇ ਸੀਐਮਓ ਉਸ ਚ ਤੋਂ ਉਹਨਾਂ ਨੇ ਅੰਦਰ ਲੋਰੀਆਂ ਉਤਰੀਆਂ ਨੇ ਜਿ ਇਹ ਘਰ ਦੁਬਾਰਾ ਮੇਰੀ ਜੀ ਪਰ ਉਹ ਮੇਰਾ ਘਰ ਥੋੜੀ ਹੈ ਉਹ ਤਾਂ 2.5-3 ਕਰੋੜ ਲੋਕਾਂ ਦਾ ਘਰ ਲੋਕਾਂ ਨੇ ਉਸ ਘਰ ਚ ਬਾੜਨਾ ਹੁੰਦਾ ਸੋ ਕਦੇ ਪਿਛਲੇ ਗੇੜੇ 'ਚ ਖੜਾ ਹੁੰਦਾ ਕਦੇ ਮੁੱਢਲੇ ਗੇੜੇ 'ਚ ਖੜਾ ਹੁੰਦਾ ਠੀਕ ਹੈ ਨਾ ਸੋ ਕਾਨੂੰਨ ਦਾ ਕਾਰਵਾਈ ਕਰੂਗਾ ਅਸੀਂ ਕਾਨੂੰਨ ਤੇ ਜਦੋਂ ਕਿਸੇ ਤੇ ਕੋਈ ਫਰੋਤੀਆਂ ਅੰਦਾਜ਼ ਆ ਕਿਸੇ ਦੇ ਕੱਪੜੇ ਦਾ ਕੋਈ ਨਿਕਲ ਦਾ ਮਾਮਲਾ ਅਸੀਂ ਇਹ ਨਹੀਂ ਦੇਖਦੇ ਕਿ ਉਹ ਪਾਰਟੀ ਦੀ ਗੱਲ ਹੈ ਅਸੀਂ ਕਾਨੂੰਨ ਮੁਤਾਬਕ ਕਰੂਗਾ ਸਰ ਦੂਸਤਾਂ ਨੂੰ ਕਿਸ ਤਰ੍ਹਾਂ ਦੇਖਦੇ ਆਉਣ ਵਾਲੀ ਦੋ ਸਾਲ ਦੇ ਵਿੱਚ ਕਿ ਕਿਹੜੇ ਏਜੰਡੇ ਜਿਹੜੇ ਮੁੱਖ ਤੌਰ ਤੇ ਰਹਿਣਗੇ ਬਹੁਤ ਕੁਝ ਕਰਨਾ ਦੇਖੋ ਆਹ ਚੀਜ਼ਾਂ ਪਹਿਲਾਂ ਨਹੀਂ ਸੀ ਸਾਡੇ ਕੋਲੇ ਪਹਿਲਾਂ ਇਹ ਇਹ ਹਾਜੇਤ ਘਟਨ ਹੁੰਦੇ ਨਹੀਂ ਸੀ ਠੀਕ ਹੈ ਨਾ ਲੋਕ ਤੱਕੇ ਖਾਈ ਜਾਂਦੇ ਸੀ ਕਚਰੇ ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਕਾਲਜ ਬਣਾਉਣੇ ਨੇ ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੇ ਨੌਜਵਾਨ ਮੁੰਡੇ ਕੁੜੀਆਂ ਦਾ ਤੇ ਨਾਲ ਨਾਲ ਜਿਹੜਾ ਪਾਣੀ ਧਰਤੀ ਵਾਲਾ ਵੀ ਬਚਾਉਣਾ ਤੇ ਉੱਪਰ ਵਾਲਾ ਪਾਣੀ ਵੀ ਕੱਸੀ ਵਾਲਾ ਮਹਿਰਾ ਵਾਲਾ ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ ਕਈ ਕਈ ਜਗ੍ਹਾ ਤੇ 30 ਸਾਲ 35-35 ਸਾਲ ਬਾਅਦ ਪਾਣੀ ਪਹੁੰਚਿਆ ਹੈ ਨਾ ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ ਤੇ ਇਸ ਪੋਸਟ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ ਖੇਡਾਵਤਨ ਪੰਜਾਬ ਦੀਆਂ ਰਾਹੀਂ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ ਹੈ ਖੇੜ ਨਰਸਰੀਆਂ ਬਣਾ ਰਹੇ ਹੈ ਹੈਨਾ ਟੋਲ ਪਲਾਜ ਜੀ ਅਸੀਂ 17 ਬੰਦ ਕਰਦੇ ਹੈਨਾ ਆਉਣ ਵਾਲੇ ਦਿਨ ਸਫਾਈਆਂ ਅੱਜ ਮੈਂ ਹੁਣ ਜਾਊਗਾ ਸੰਗਰੂਰ ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ ਉਹ ਸੰਗਰੂਰ ਨੂੰ ਦੇ ਰਹੇ ਅੜਗੋ ਵਾਲੇ ਦੇ ਜਿਹੜੇ ਕਸਬੇ ਨਾਲ ਉਹਨਾਂ ਚ ਵੀ ਕੰਮ ਆ ਜੂਗੀ ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ 42 ਕਰੋੜ ਰੁਪਏ ਦੀ ਸਾਡੇ ਕੋਲੇ ਸਫਾਈ ਵਾਲੀਆਂ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵਰੇਜ ਨੂੰ ਸਾਫ਼ ਕਰਨ ਲਈ ਉਹ ਸਾਡੇ ਕੋਲ ਪਟਿਆਲੇ ਖੜੀਆਂ ਨੇ ਉਹਨਾਂ ਨਾਲ ਦੇ ਨਾਲ ਚੋ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਵੰਡਣ ਕਰ ਦਿੱਤੇ